ਇਦਾਂ ਜੀ, ਅੱਜ ਸਾਨੂੰ ਸਵੇਰੇ ਆਪਣੇ SHO city Kotkapura ਤੇ DSP ਜਿਹੜੇ ਕੋਟਕਪੂਰਾ ਨੂੰ ਪਤਾ ਲੱਗਾ ਸੀ ਕਿ ਆਪਣੇ ਇੱਥੇ ਲੋਕਲ ਕੋਟਕਪੂਰੇ 'ਚ ਇੱਕ ਮਹੱਲੇ 'ਚ ਜਿਹਨੂੰ ਕੀ ਕਹਿੰਦੇ ਜਿਹੜੇ ਆਪਣੇ ਗੁਟਕਾ ਸਾਹਿਬ ਹੈਗੀ ਆ, ਉਹਨਾਂ ਨੂੰ ਉਹਨਾਂ ਨੇ ਚੁੱਲ੍ਹੇ 'ਚ ਪਾ ਕੇ ਅੱਗ ਲਾਤੀ, ਜਾਣੀ ਕਿ ਬੇਅਦਬੀ ਕੀਤੀ ਸੀ। ਜਿਸ ਦੇ ਚੱਲਦੇ ਜਦੋਂ ਜਿਉਂ ਹੀ ਇਹਨਾਂ ਨੂੰ ਜਾਣਕਾਰੀ ਮਿਲੀ, ਤਿਉਂ ਹੀ ਅਸੀਂ ਹੁਣ ਬਿਆਨ ਲਿਖ ਕੇ ਜਿਸ ਬੰਦੇ ਨੇ ਜਾਣਕਾਰੀ ਦਿੱਤੀ ਸੀ ਤੇ ਇੱਕ ਅਸੀਂ BNS ਦੀਆਂ ਧਾਰਾਵਾਂ ਦੇ ਹੇਠ ਪਰਚਾ ਦਰਜ ਕਰ ਦਿੱਤਾ ਹੈ ਜਿਸ ਲੇਡੀ ਨੇ ਇਹ ਕੀਤਾ ਉਹਦੇ ਉੱਤੇ, ਤੇ ਇਹ ਲੇਡੀ ਵੀ ਐਪਰੀਹੈਂਡ ਕਰ ਲਈ ਹੈ ਤੇ ਉਹਨਾਂ ਦੀ ਫਾਰਮਲ ਪੁੱਛਗਿੱਛ ਕਰਕੇ ਤੇ ਅੱਗੇ ਕਾਰਵਾਈ ਕਰ ਰਹੇ ਹਾਂ।
ਕਿੰਨੇ ਦੋਸ਼ੀ ਲੋਕ ਨੇ ਜੀ?
ਇਹ ਇੱਕ ਹੈ ਜੀ, ਕੇਰਾਂ ਇੱਕ ਹੈ। ਉਹਨਾਂ ਨੇ ਜਿੰਨੇ ਇਹ ਦੇਖਿਆ ਸਾਰਾ ਕੁਝ ਜਾਂ ਜਿੰਨੇ ਸਾਨੂੰ ਆ ਕੇ ਰਿਪੋਰਟ ਕੀਤੀ, ਉਹਨੇ ਇੱਕ ਦੱਸਿਆ।
ਫਰਦਰ ਕੀ ਦੱਸਦੇ ਜੀ ਵੀ ਕਿਉਂ ਉਹਨਾਂ ਨੇ ਆਪਣੀ ਭੇਟ ਕੀਤੀ?
ਇਹ ਉਹ ਇਹੀ ਹੈ ਜੀ ਕਿ ਉਹ ਜਿੱਦਾਂ ਹੁਣ ਮੁੱਢਲਾ ਤੇ ਇੰਨਾ ਕਿ ਉਹਨੂੰ ਆਈਡੀਆ ਨਹੀਂ ਸੀ ਹੈਗਾ ਤੇ ਉਹਨੇ ਬੇਸਿਕ ਪ੍ਰੋਪਰ ਪ੍ਰੋਸੀਜਰ ਹੁੰਦਾ ਕਿ ਗੁਰਦੁਆਰੇ ਲਿਜਾ ਕੇ ਜਮ੍ਹਾਂ ਕਰਾਉਂਦਾ, ਉਹ ਫੋਲੋ ਨਹੀਂ ਕੀਤਾ ਤੇ ਆਪਣੇ ਲੈਵਲ ਤੇ ਹੀ ਬਿਨਾਂ ਸੋਚੇ ਸਮਝੇ, ਜਿਹਨੂੰ ਵੀ ਕਹਿੰਦੇ ਹੈਗੇ ਆ, ਪਾਠ ਵੀ ਕਰਦੇ ਨੇ, ਤੇ ਉਹਨਾਂ ਨੇ ਉਹਨੂੰ ਚੁੱਲ੍ਹੇ 'ਚ ਪਾ ਕੇ ਅੱਗ ਲਾਤੀ ਆ, ਉਹ ਗਲਤ ਕੀਤਾ। ਬਾਕੀ ਤਫਤੀਸ਼ ਕਰ ਰਹੇ ਹਾਂ।
ਹਾਂਜੀ, ਗੁਟਕਾ ਸਾਹਿਬ ਸੀ ਜਾਂਦੇ।
ਕੱਚ ਸਾੜੀਆਂ ਇਹਨਾਂ ਨੇ?
ਚੁੱਲ੍ਹੇ 'ਚ ਹੀ, 2:30 ਵਜੇ ਦਾ ਟਾਈਮ ਦੱਸਦੇ ਆ।
ਅੱਛਾ ਜੀ।
ਵੀ ਕਿਰਾਏਦਾਰ ਜਿਹੜਾ ਨਾਲ ਰਹਿੰਦਾ, ਉਹਨੂੰ ਪਤਾ ਸੀ, ਉਹਨੇ ਪੁਲਿਸ ਨੂੰ ਫੋਨ ਕੀਤਾ।
ਅੱਛਾ ਜੀ।
ਅੱਜ ਮੌਕਾ ਵੇਖ ਕੇ ਗਏ ਅਫਸਰ।
ਪੁਲਿਸ ਫਿਰ ਲੈ ਗਈ ਉਹਨਾਂ ਨੂੰ?
ਹਾਂਜੀ, ਦੋਸ਼ੀਆਂ ਨੂੰ ਲੈ ਗਏ ਨਾਲ ਹੀ।
ਅੱਜ ਜਿਹੜਾ ਕੋਟਕਪੂਰੇ ਵਿਖੇ ਇੱਕ ਘਰ ਦੇ ਵਿੱਚ ਨਾ ਸਮਝੀ ਦੇ ਤੌਰ ਤੇ ਮੈਂ ਕਹੂੰਗਾ ਕਿ ਉਹਨਾਂ ਲੋਕਾਂ ਨੇ ਜਿਨ੍ਹਾਂ ਨੂੰ ਇੰਨੀ ਸਮਝ ਨਹੀਂ ਹੈਗੀ ਕਿ ਗੁਰੂ ਸਾਹਿਬ ਦੇ ਅੰਗਾਂ ਦਾ ਸਤਿਕਾਰ ਕਿਸ ਤਰ੍ਹਾਂ ਕਰਨਾ ਹੈ। ਸੋ ਉਹ ਨਾ ਸਤਿਕਾਰ ਕਰਦੇ ਹੋਏ ਉਹਨਾਂ ਨੇ ਉਸ ਗੁਟਕਾ ਸਾਹਿਬ ਦੀ ਬੇਅਦਬੀ ਜਿਹੜੀ ਕੀਤੀ ਆ, ਆਪਣੇ ਘਰ ਦੇ ਚੁੱਲ੍ਹੇ ਦੇ ਵਿੱਚ ਗੁਟਕਾ ਸਾਹਿਬ ਨੂੰ ਸੁੱਟ ਕੇ ਉਹਦੇ ਤੇ ਅੱਗ ਲਾ ਦਿੱਤੀ ਗਈ ਆ। ਜਿਵੇਂ ਹੀ ਸਾਡੇ ਧਿਆਨ 'ਚ ਇਹ ਗੱਲ ਆਈ ਆ, ਜਿਹੜੇ ਇੱਥੋਂ ਦੇ ਬਾਬਾ ਜੀ ਗਰੀਬਦਾਸ ਨੇ, ਉਹਨਾਂ ਨੇ ਸਾਨੂੰ ਦੱਸਿਆ ਤੇ ਅਸੀਂ ਨਾਲ ਦੀ ਨਾਲ ਪਹੁੰਚੇ ਆ ਤੇ ਪੁਲਿਸ ਨੂੰ ਜਾਣਕਾਰੀ ਦੇ ਕੇ ਤੇ ਉਹਨਾਂ ਤੇ ਕਾਰਵਾਈ ਕਰਾਈ ਆ, ਉਹਦੇ ਤੇ ਪਰਚਾ ਕਰ ਦਿੱਤਾ ਗਿਆ। ਜਿਹੜੀ ਕੁੜੀ ਨੇ ਤੇ ਅੱਗ ਲਾਈ ਸੀਗੀ ਤੇ ਉਹਨਾਂ ਦੀ ਅਰੈਸਟ ਪਾ ਲਈ ਗਈ ਆ। ਇਸ ਟਾਈਮ ਅਸੀਂ ਥਾਣੇ 'ਚ ਖੜੇ ਆ, ਜਿਹੜੀਆਂ ਕਾਰਵਾਈਆਂ ਉਹ ਹੋ ਚੁੱਕੀਆਂ ਉਹਨਾਂ ਤੇ।
ਇਹ ਬਾਬਾ ਵਡਭਾਗ ਸਿੰਘ ਦੀ ਗੱਦੀ ਸੀ ਇਹਨਾਂ ਦੇ ਘਰ ਦੱਸੇ ਜਾ ਰਹੇ ਤੇ ਕਿੰਨੇ ਦਾਦੀ ਸੀ ਜੀ?
ਨਹੀਂ, ਉਹ ਪੁਰਾਣਾ ਮੈਟਰ ਸੀਗਾ ਜੀ। ਇੱਥੇ ਇੱਥੇ ਜਿਹੜੀ ਗੱਲ ਆ, ਜਿਹੜੀ ਬੀਬੀ ਨੇ ਇਹ ਅੱਗ ਲਾਈ ਆ, ਉਹ ਇਸ ਘਰ ਦੀ ਨੂੰਹ ਸੀ। ਉਹਨੇ ਚੁੱਲ੍ਹੇ ਦੇ ਵਿੱਚ ਗੁਟਕਾ ਸਾਹਿਬ ਸੁੱਟ ਕੇ ਜਿਹੜੀ ਅੱਗ ਲਾ ਦਿੱਤੀ ਗਈ ਆ ਤੇ ਜਿਹੜੇ ਉੱਥੇ ਕਿਰਾਏਦਾਰ ਸੀ ਉਹਨਾਂ ਨੇ ਦੇਖਿਆ ਤੇ ਉਹਨਾਂ ਨੇ ਸਾਡੇ ਧਿਆਨ 'ਚ ਜਿਹੜੀ ਇਹ ਗੱਲ ਲੈ ਕੇ ਆਂਦੀ ਸੀ। ਪੁਲਿਸ ਨੇ ਉਹਦੇ ਤੇ ਕਾਰਵਾਈ ਕਰਤੀ, ਉਹ ਤੇ ਅਰੈਸਟ ਪਾ ਲਈ ਆ। ਸਵੇਰ ਤੜਕੇ 8 ਵਜੇ ਜਦੋਂ ਅਸੀਂ ਇੱਥੇ ਪਹੁੰਚੇ ਤੇ ਉਦੋਂ ਤੋਂ ਅਰੈਸਟ ਜਿਹੜੀ ਪੈ ਚੁੱਕੀ ਸੀਗੀ ਤੇ ਹੁਣ ਥਾਣੇ ਦੇ ਵਿੱਚ ਖੜ ਕੇ ਜਿਹੜਾ ਪਰਚਾ ਉਹ ਤੇ ਕੱਟਿਆ ਗਿਆ।
ਕਿਸ ਮਨਸ਼ਾ ਨਾਲ ਅੱਗ ਲਾਈ ਇੱਥੇ, ਕਿਉਂਕਿ ਜਾਣ ਮੁੱਕੇ ਨਾ।
ਮੈਂ ਇੱਥੇ ਕਹੂੰਗਾ ਜੀ, ਨਾ ਸਮਝੀ ਆ, ਸਾਡੇ ਲੋਕਾਂ ਨੂੰ ਪਤਾ ਨਹੀਂ ਆ ਕਿ ਸਤਿਕਾਰ ਕਿਸ ਤਰ੍ਹਾਂ ਕਰਨਾ ਗੁਰੂ ਸਾਹਿਬ ਦੇ ਅੰਗਾਂ ਦਾ, ਗੁਟਕਾ ਸਾਹਿਬ ਦਾ। ਜੇ ਅਸੀਂ ਘਰਾਂ ਦੇ ਵਿੱਚ, ਮੈਂ ਹੋਰ ਵੀ ਲੋਕਾਂ ਨੂੰ ਅਪੀਲ ਕਰੂੰਗਾ ਕਿ ਜੇ ਅਸੀਂ ਨਹੀਂ ਪੜ੍ਹਦੇ ਆ, ਨਹੀਂ ਬਾਣੀ ਪੜ੍ਹਨ ਦੀ ਸਮਰੱਥਾ ਰੱਖਦੇ, ਤਾਂ ਜਿਹੜੇ ਘਰਾਂ 'ਚ ਗੁਟਕਾ ਸਾਹਿਬ ਪਏ ਆ ਉਹਨਾਂ ਨੂੰ ਗੁਰੂ ਘਰਾਂ ਦੇ ਵਿੱਚ ਜਾ ਕੇ ਜਮ੍ਹਾਂ ਕਰਵਾ ਦਿਓ। ਸੋ ਇਸ ਤਰ੍ਹਾਂ ਆਪ ਮੁਹਾਰੇ ਹੋ ਕੇ ਅੱਗਾਂ ਲਾਉਣ ਦੇ ਨਾਲ ਪਹਿਲਾਂ ਹੀ ਬਹੁਤ ਪੰਜਾਬ ਦੇ ਵਿੱਚ ਦੁਖਾਂਤ ਵਾਪਰ ਚੁੱਕਿਆ ਇਸ ਚੀਜ਼ਾਂ ਦਾ, ਤੇ ਅਸੀਂ ਨਹੀਂ ਚਾਹੁੰਦੇ ਕਿ ਹੋਰ ਇਸ ਤਰ੍ਹਾਂ ਦਾ ਦੁਖਾਂਤ ਵਾਪਰੇ ਜਿਹਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਖਰਾਬ ਹੋਵੇ।
ਪੁਲਿਸ ਵੱਲੋਂ ਕਾਰਵਾਈ ਜਿਹੜੀ ਹੈਗੀ ਕੀਤੀ ਗਈ?
ਬਿਲਕੁਲ, ਪੁਲਿਸ ਨੇ ਪਹਿਲ ਦੇ ਆਧਾਰ ਤੇ DSP ਸਾਹਿਬ, SP ਸਾਹਿਬ ਇੱਥੇ ਆਪ ਪਹੁੰਚੇ ਆ। ਉਹਨਾਂ ਨੇ ਨਿੱਕੇ ਤੋਂ ਲੈ ਕੇ ਵੱਡੇ ਅਫਸਰ ਨੇ ਪੂਰਾ ਸਹਿਯੋਗ ਕੀਤਾ। ਸਾਰਿਆਂ ਨੇ ਡਟ ਕੇ ਕਾਰਵਾਈ ਕਰਕੇ ਉਹਨਾਂ ਤੇ ਪਰਚਾ ਜਿਹੜਾ ਦਰਜ ਕਰ ਦਿੱਤਾ ਗਿਆ।
ਪੂਰਾ ਮਾਮਲਾ।